ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਖਾਸ ਸੁਨੇਹਾ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਸੋ ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਕੱਲ੍ਹ ਦੇ ਦਿਨ ਵੱਧ ਚੜ੍ਹ ਕੇ ਸੇਵਾ ਜ਼ਰੂਰ ਕਰੋ। ਵੀਰਵਾਰ ਜ਼ਰੂਰ ਖੁਸ਼ੀਆਂ ਦੇ ਨਾਲ ਤੇ ਨਿਹਚਾ ਭਾਵਨਾ ਨਾਲ ਮਨਾਉਣਾ ਚਾਹੀਦਾ ਹੈ। ਵਿਸ਼ਵਾਸ ਰੱਖ ਕੇ ਅਰਦਾਸਾਂ ਬੇਨਤੀਆਂ ਕਰਨੀਆਂ ਚਾਹੀਦੀਆਂ ਇਸ ਦਿਨ ਤੇ, ਤੇ ਉਹ ਕੀਤੀਆਂ ਅਰਦਾਸਾਂ ਦਾ ਮੁੱਲ ਜ਼ਰੂਰ ਪਾਉਂਦੇ ਆ ਜੀ। ਸੋ ਆਪਾਂ ਅੱਜ ਦਾ ਜੋ ਸੁਨੇਹਾ ਹੈ ਉਹ ਵੀ ਸਾਂਝਾ ਕਰ ਦਿੰਦੇ ਜੀ। ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਇੱਕ ਵਾਰ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲੈਣਾ। ਸੋ ਕਮੈਂਟਾਂ ਵੀ ਕੁਝ ਦੱਸਾਂਗੇ ਜੀ, ਕਮੈਂਟਾਂ ਨੂੰ ਵੀ ਸੁਣਨਾ, ਕਿਉਂਕਿ ਕਮੈਂਟਾਂ 'ਚ ਵੀ ਕਈ ਗੱਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਮਿਲ ਸਕਦੇ ਹੈ ਜੀ। ਸੋ ਬਾਕੀ ਆਪੋ ਆਪਣੇ ਮਾਲਕ 'ਤੇ ਭਰੋਸਾ ਯਕੀਨ ਜ਼ਰੂਰ ਰੱਖਿਆ ਕਰੋ, ਤਾਂ ਕਿ ਜਦੋਂ ਮੁਸ਼ਕਲ ਆਵੇ ਤਾਂ ਉਹ ਮਾਲਕ ਤੁਹਾਡੇ ਨਾਲ ਤੁਹਾਨੂੰ ਖੜ੍ਹਾ ਮਿਲੇ। ਸੋ ਜਦੋਂ ਵਿਸ਼ਵਾਸ ਰੱਖਦੇ ਹਾਂ ਤਾਂ ਉਹ ਮਾਲਕ ਨਾਲ ਜ਼ਰੂਰ ਖੜ੍ਹਦਾ ਹੈ ਅਤੇ ਨਾਲ ਹੋਣ ਦਾ ਅਹਿਸਾਸ ਵੀ ਕਰਾਉਂਦਾ ਹੈ ਅਤੇ ਕੁਝ ਸੰਕੇਤ ਵੀ ਦਿੰਦਾ ਹੈ ਕਿ ਇਹ ਮੈਂ ਨਾਲ ਖੜ੍ਹ ਕੇ ਸਾਰੇ ਕਾਰਜ ਆਪ ਸਵਾਰੇ ਨੇ। ਸੋ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਚੈਨਲ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਜੈ ਪੀਰਾਂ ਦੀ, ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ, ਵਧੀਆ ਲੱਗਦੀਆਂ ਆ। ਅਤੇ ਇਹਨਾਂ ਨੇ ਇੱਕ ਸਵਾਲ ਕੀਤਾ ਹੈ ਕਿ ਕਈ ਵਾਰ ਆਪਣੇ ਨਾਲ ਇਵੇਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਕੋਈ ਸੱਪ ਨਾਲ ਨਾਲ ਚੱਲ ਰਿਹਾ ਆ, ਨਾਲ ਨਾਲ ਲੱਗਦਾ ਹੈ। ਸੋ ਕਹਿੰਦੇ ਨੇ ਇਹਦੇ ਬਾਰੇ। ਸੋ ਦੇਖੋ ਜੀ, ਜੇਕਰ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਨਾਲ ਨਾਲ ਸੱਪ ਚੱਲਦਾ ਹੈ ਜਾਂ ਤੁਹਾਨੂੰ ਸੁਪਨੇ ਵਿੱਚ ਨਾਗ ਨਜ਼ਰ ਆਉਂਦੇ ਆ, ਕੋਈ ਵੀ ਗੱਲਬਾਤ ਹੋਵੇ, ਸੋ ਇੱਥੇ ਇੱਕ ਕਰਮ ਕਰਨਾ ਚਾਹੀਦਾ ਆ ਕਿ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਘਰ ਵਿੱਚ ਵੀ ਦਿਆ ਕਰੋ। ਜੇਕਰ ਘਰ ਵਿੱਚ ਦਰਬਾਰ ਹੈ ਤਾਂ ਉੱਥੇ ਵੀ ਦੁੱਧ ਜ਼ਰੂਰ ਰੱਖਿਆ ਕਰੋ। ਜੇਕਰ ਨਹੀਂ ਦਰਬਾਰ ਹੈ ਤਾਂ ਕਿਤੇ ਵੀ ਤੁਸੀਂ ਜਿੱਥੇ ਸ਼ਿਕੰਡੀ ਹੈ ਜਾਂ ਨਾਗਾਂ ਦਾ ਬਣਿਆ ਹੋਇਆ ਦਰਬਾਰ, ਉੱਥੇ ਦੁੱਧ ਪਾ ਸਕਦੇ ਆ ਜਾ ਕੇ, ਅਤੇ ਨਾਲ ਦੀ ਨਾਲ ਕੱਚੀ ਲੱਸੀ ਦਾ ਛਿੱਟਾ ਐਤਵਾਰ ਦੇ ਦਿਨ, ਜੇਕਰ ਮਹੀਨੇ 'ਚ ਇੱਕ ਐਤਵਾਰ ਹੀ ਮਨਾ ਲੈਂਦੇ ਹੋ ਤਾਂ ਵੀ ਇਹ ਪ੍ਰੋਬਲਮ ਜੋ ਹੈ ਜਾਂ ਤੁਹਾਨੂੰ ਡਰ ਲੱਗਦਾ ਹੈ ਅਤੇ ਇਹਦੇ ਨਾਲ ਸਹੀ ਹੋ ਜਾਵੇਗਾ, ਕਿਉਂਕਿ ਇਹ ਇੱਕ ਨਾਗਾਂ ਲਈ ਹੀ ਕਰਮ ਹੈ ਕਿ ਕੱਚੀ ਲੱਸੀ ਦਾ ਛਿੱਟਾ, ਹੋਰ ਕੁਛ ਨਹੀਂ ਮੰਗਦੇ। ਸੋ ਨਾਗ ਸ਼ਾਂਤ ਹੋ ਜਾਂਦਾ। ਜੇਕਰ ਕੋਈ ਗਲਤੀ ਭੁੱਲ ਹੋ ਜਾਂਦੀ ਹੈ ਤਾਂ ਸਿਰਫ ਇੱਕ ਕੱਚੀ ਲੱਸੀ ਦਾ ਹੀ ਇਹ ਕਰਮ ਕਰਨਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੋ ਤੁਸੀਂ ਕਰਮ ਕਰਨ ਨੂੰ ਦੱਸਦੇ ਹੋ, ਮੈਨੂੰ ਇੱਦਾਂ ਲੱਗਦਾ ਕਿ ਜਿਵੇਂ ਮੇਰੇ ਪੀਰਾਂ ਦਾ ਹੁਕਮ ਹੋਵੇ ਅਤੇ ਪੀਰਾਂ ਨੇ ਮੈਨੂੰ ਬਹੁਤ ਖੁਸ਼ੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੇਖੋ ਜੀ,
ਜਦੋਂ ਕੋਈ ਵੀ ਕਰਮ ਦੱਸੇ, ਜੇਕਰ ਤੁਹਾਡੇ ਮਨ ਨੂੰ ਲੱਗੇ ਕਿ ਇਹ ਸਹੀ ਗੱਲ ਦੱਸ ਰਿਹਾ ਹੈ, ਕੋਈ ਇਹਦੇ ਵਿੱਚ ਡਰ ਵਾਲੀ ਗੱਲ ਨਹੀਂ, ਚੰਗਾ ਲੱਗਦਾ ਹੈ, ਮਨ ਨੂੰ ਚੰਗਾ ਜੋ ਲੱਗਦਾ ਹੈ ਉਹ ਕਰਮ ਕਰਨਾ ਚਾਹੀਦਾ। ਫਿਰ ਆਪਣੇ ਮਾਲਕ ਦਾ ਹੁਕਮ ਸਮਝ ਕੇ ਹੀ ਕਰ ਲਓ, ਕਿਉਂਕਿ ਪਰਮਾਤਮਾ ਕਹਿੰਦੇ ਕਿ ਸਿੱਧਾ ਨਹੀਂ ਆਉਂਦਾ ਕਦੇ ਵੀ, ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਸਾਨੂੰ ਇਸ਼ਾਰਾ ਰਸਤਾ ਦੇ ਦਿੰਦਾ ਹੈ। ਸੋ ਜੇਕਰ ਅਸੀਂ ਉਸ ਗੱਲ ਨੂੰ ਕੈਚ ਕਰ ਲੈਂਦੇ ਹਾਂ ਜਾਂ ਹੁਕਮ ਸਮਝ ਲੈਂਦੇ ਹਾਂ ਕਿ ਮੇਰੇ ਮਾਲਕ ਦੀ ਵਡਿਆਈ ਹੋ ਗਈ ਆ ਅਤੇ ਅਸੀਂ ਆਪਣੇ ਮਾਲਕ ਦੇ ਨਾਮ 'ਤੇ ਉਹਦਾ ਹੁਕਮ ਸਮਝ ਕੇ ਹੀ ਕਰ ਲੈਣਾ, ਇਹ ਨਹੀਂ ਕਿ ਇਹ ਇਨਸਾਨ ਬੋਲ ਰਿਹਾ ਆ ਅਤੇ ਇਹਦੇ ਕਰਕੇ ਕਰਨਾ। ਸਿਰਫ ਆਪਣੇ ਪੀਰੋ ਮੁਰਸ਼ਿਦ ਦਾ ਹੁਕਮ ਸਮਝ ਕੇ ਜਦੋਂ ਅਸੀਂ ਕਰਮ ਕਰਦੇ ਹਾਂ, ਬਹੁਤ ਗਹਿਰਾਈ ਦੇ ਨਾਲ ਗੱਲ ਨੂੰ ਸੁਣਦੇ, ਸਮਝਦੇ, ਅਮਲ ਕਰਦੇ ਅਤੇ ਆਪਣੇ ਪਰਮਾਤਮਾ ਨੂੰ ਪਹਿਲ ਦਿੰਦੇ ਹਾਂ, ਆਪਣੇ ਗੁਰੂ ਪੀਰ ਨੂੰ ਪਹਿਲ ਦਿੰਦੇ ਹਾਂ, ਉਹਨਾਂ ਨੂੰ ਮੂਹਰੇ ਰੱਖਦੇ, ਉਹਨਾਂ ਨੂੰ ਵੱਡਾ ਸਮਝਦੇ ਹਾਂ ਅਤੇ ਉਹ ਕਰਮ ਹਮੇਸ਼ਾ ਹੀ ਕਬੂਲ ਹੁੰਦੇ ਨੇ। ਉਹ ਕਦੇ ਕਰਮ ਕੀਤੇ ਵਿਅਰਥੇ ਨਹੀਂ ਜਾਂਦੇ ਜੀ। ਸੋ ਕਰਮ ਕਰਨ ਦਾ ਢੰਗ ਹੀ ਬਣਾਉਣਾ ਜ਼ਰੂਰੀ ਹੈ। ਢੰਗ ਆ ਗਿਆ ਅਤੇ ਸਭ ਕੁਛ ਸਹੀ ਹੋ ਜਾਂਦਾ ਹੈ ਜੀ। ਸੋ ਇਹ ਆਪ ਸਭ ਦਾ ਕਰਮ ਹੈ ਜੋ ਰੂਹਾਂ ਅਮਲ ਕਰ ਰਹੀਆਂ ਹੈ ਅਤੇ ਕਰਮ ਕਰ ਰਹੀਆਂ ਹੈ। ਸੋ ਆਪਣਾ ਜਿੱਦਾਂ ਦਾ ਅਸੀਂ ਕਰਮ ਕਰ ਲਵਾਂਗੇ, ਉਹੋ ਜਿਹਾ ਹੀ ਫਲ ਪਾ ਸਕਦੇ ਹਾਂ। ਸੋ ਇਹ ਤੁਹਾਡੀ ਮਿਹਨਤ ਹੈ। ਜੇਕਰ ਤੁਸੀਂ ਮਿਹਨਤ ਕਰਦੇ ਹੋ, ਕੋਸ਼ਿਸ਼ ਕਰਦੇ ਹੋ ਕਿ ਅਸੀਂ ਇਹ ਕੰਮ ਕਰਮ ਕਰਨਾ ਹੈ, ਤੇ ਤੁਹਾਨੂੰ ਉਹੋ ਜਿਹਾ ਹੀ ਫਲ ਉਹ ਪਰਮਾਤਮਾ ਦੇਵੇਗਾ ਜੀ। ਸੋ ਮਿਹਨਤ ਦਾ ਫਲ ਮਿਲਦਾ ਜ਼ਰੂਰ ਹੈ, ਮਿਹਨਤ ਕਰਨੀ ਜ਼ਰੂਰੀ ਹੈ। ਜੇਕਰ ਅਸੀਂ ਮਿਹਨਤ ਨਹੀਂ ਕਰਾਂਗੇ, ਆਲਸ ਕਰਾਂਗੇ ਤੇ ਖਾਲੀ ਹੱਥ ਰਹਿ ਜਾਂਦੇ ਨੇ। ਜੇਕਰ ਉੱਠ ਕੇ ਹਿੰਮਤ ਕਰਾਂਗੇ, ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਹੁਤ ਕੁਝ ਇਨਸਾਨ ਜ਼ਿੰਦਗੀ ਵਿੱਚ ਪਾ ਲੈਂਦਾ ਹੈ ਜੀ। ਸੋ ਜਿਹੋ ਜਿਹੀ ਤੁਹਾਡੀ ਨੇਚਾ ਹੈ, ਭਾਵਨਾ ਹੈ, ਜਿਹੋ ਜਿਹੇ ਕਰਮ ਹੈ, ਉਹੋ ਜਿਹੀ ਕਿਰਪਾ ਮਾਲਕ ਜ਼ਰੂਰ ਕਰਦਾ ਹੈ ਜੀ। ਸੋ ਬਾਕੀ ਧੰਨਵਾਦ ਅਸੀਂ ਤੁਹਾਡਾ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਜੀ, ਵੀਡੀਓ ਨੂੰ ਸੁਣ ਕੇ ਸਮਝਦੇ ਹੋ ਅਤੇ ਅਮਲ ਵੀ ਕਰਦੇ ਹੋ, ਕਰਮ ਵੀ ਕਰਦੇ ਹੋ ਜੀ। ਸੋ ਪਰਮਾਤਮਾ ਹਮੇਸ਼ਾ ਹੀ ਹਰ ਇੱਕ ਤੋਂ ਚੰਗੇ ਕਰਮ ਕਰਾਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜੈ ਪੀਰਾਂ ਦੀ ਦੀਦੀ ਜੀ, ਰਾਤ ਨੂੰ ਸੁਪਨਾ ਆਉਂਦਾ ਹੈ ਅਤੇ ਸਵੇਰ ਨੂੰ ਭੁੱਲ ਜਾਂਦਾ ਹੈ। ਸੋ ਇਹਦੇ 'ਤੇ ਵੀ ਕਈ ਵਾਰ ਪਹਿਲਾਂ ਵੀ ਕਮੈਂਟ ਆਏ ਹੋਏ ਆ। ਸੋ ਜਿਨ੍ਹਾਂ ਨੂੰ ਸੁਪਨਾ ਆਉਂਦਾ ਹੈ ਫਿਰ ਭੁੱਲ ਜਾਂਦਾ ਹੈ ਜੀ, ਸੋ ਉਹਨਾਂ ਨੂੰ ਇੱਕ ਹੀ ਕਰਮ ਕਰਨਾ ਚਾਹੀਦਾ ਕਿ ਆਪਣੇ ਮਾਲਕ ਅੱਗੇ ਸਵੇਰੇ ਉੱਠਦੇ ਹੀ ਇੱਕ ਅਰਦਾਸ ਕਰਨੀ ਸ਼ੁਰੂ ਕਰੋ ਕਿ ਪਰਮਾਤਮਾ ਜੇਕਰ ਕੁਛ ਦਿਖਾਉਂਦਾ ਹੈ ਤਾਂ ਹਮੇਸ਼ਾ ਉਹ ਗੱਲ ਸਾਨੂੰ ਯਾਦ ਰਹੇ। ਸੋ ਜੋ ਸੁਪਨਾ ਆਉਂਦਾ ਹੈ ਉਹ ਸਾਨੂੰ ਯਾਦ ਰਹੇ ਜੋ ਤੁਸੀਂ ਦਿਖਾਉਂਦੇ ਹੋ। ਸੋ ਐਸੀ ਕਿਰਪਾ ਸਾਡੇ 'ਤੇ ਕਰਨੀ। ਸੋ ਜਦੋਂ ਤੁਸੀਂ ਅਰਦਾਸ ਕੁਛ ਆਪਣੇ ਢੰਗ ਦੇ ਨਾਲ ਕਰ ਸਕਦੇ ਆ, ਅਰਦਾਸ ਸਹੀ ਢੰਗ ਨਾਲ ਕਰ ਲੈਂਦੇ ਹੋ ਕੁਝ ਦਿਨ ਲਗਾਤਾਰ, ਤਾਂ ਉਹ ਅਰਦਾਸ ਕਬੂਲ ਵੀ ਜ਼ਰੂਰ ਹੁੰਦੀ ਆ। ਸੋ ਇਹ ਗੱਲਾਂ ਸੱਚਾਈ ਦੀਆਂ ਹੈ। ਜੇਕਰ ਅਸੀਂ ਮੰਨ ਕੇ ਚੱਲੀਏ ਕਿ ਨਿਹਚਾ ਨਾ ਕਰਕੇ ਇੱਕ ਵਾਰ ਕਰਮ ਦੇਖੀਏ ਕਿ ਵਿਸ਼ਵਾਸ ਰੱਖ ਕੇ ਅਸੀਂ ਇਹ ਕਰਮ ਕਰਨਾ ਹੈ, ਅਸੀਂ ਇਹਦਾ ਰਿਜ਼ਲਟ ਦੇਖਣਾ ਚਾਹੁੰਦੇ ਹਾਂ ਕਿ ਵਾਕਈ ਮਾਲਕ ਸਾਨੂੰ ਸਾਡੇ ਗੱਲਾਂ ਦਾ ਜਵਾਬ ਦਿੰਦਾ ਹੈ, ਤੇ ਤੁਹਾਨੂੰ ਖੁਦ ਪਤਾ ਚੱਲ ਜਾਏਗਾ।
ਸੋ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਆ ਰਹੀ ਹੈ, ਜੇਕਰ ਤੁਸੀਂ ਸਵੇਰੇ ਸਭ ਤੋਂ ਪਹਿਲਾਂ ਉੱਠਦੇ ਇਹ ਇੱਕ ਅਰਦਾਸ ਕਰਦੇ ਹੋ ਤੇ ਤੁਹਾਨੂੰ ਇਹਦਾ ਫਰਕ ਨਜ਼ਰ ਆਉਣ ਲੱਗ ਪਵੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪਾਠ ਗੁਰਬਾਣੀ ਦਾ ਵੀ ਕਰਦੇ ਹਾਂ ਅਤੇ ਨਾਲ ਸ਼ਿਵ ਜੀ ਜੀ ਦਾ ਵੀ ਕਰਨ ਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੈ? ਸੋ ਦੇਖੋ ਜੀ, ਕੋਈ ਦੇਵੀ ਦੇਵਤਾ, ਕੋਈ ਗੁਰੂ ਪੀਰ ਮਾੜਾ ਨਹੀਂ ਹੈ। ਇਹ ਸਾਡੀ ਸੋਚ ਮਾੜੀ ਜਦੋਂ ਹੋ ਜਾਂਦੀ ਹੈ ਅਤੇ ਅਸੀਂ ਕਿਸੇ ਦੇ ਧਰਮ ਨੂੰ ਮਾੜਾ ਆਖਦੇ ਹਾਂ। ਸੋ ਜੇਕਰ ਬਜ਼ੁਰਗ ਸੇਵਾ ਕਰਦੇ ਗਏ ਨੇ, ਅੱਜ ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਪਰ ਬਜ਼ੁਰਗਾਂ ਨੇ ਪਿੱਛੋਂ ਕਿਸੇ ਪੀਰ ਫਕੀਰ ਨੂੰ ਮੰਨਿਆ, ਘਰ ਵਿੱਚ ਕੋਈ ਜੱਦੀ ਦਰਬਾਰ ਹੈ ਜਾਂ ਕਿਤੇ ਮੰਦਰ ਮਸੀਤ ਜਾਂਦੇ ਰਹੇ ਨੇ, ਤਾਂ ਉਹ ਚੀਜ਼ ਨੂੰ ਵੀ ਫੜਨਾ ਜ਼ਰੂਰੀ ਹੋ ਜਾਂਦਾ। ਕਿਉਂਕਿ ਕਈ ਵਾਰ ਕੀ ਹੁੰਦਾ, ਅਸੀਂ ਇੱਕ ਚੀਜ਼ ਨੂੰ ਫੜ ਲੈਂਦੇ ਹਾਂ ਅਤੇ ਉਹਦੇ ਮਗਰ ਲੱਗਦੇ ਹਾਂ। ਠੀਕ ਹੈ ਇਹ ਵੀ, ਚਲੋ ਜਿੱਥੇ ਮਨ ਟਿਕ ਜਾਂਦਾ ਉੱਥੇ ਝੁਕ ਜਾਣਾ ਚਾਹੀਦਾ ਆ, ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੀ ਰੁੰਨ ਰਹਿ ਹੀ ਜਾਂਦੀ ਆ, ਕਿਉਂਕਿ ਜਿਹਦੀ ਸੇਵਾ ਹੋਈ ਹੋਵੇ ਫਿਰ ਉਹ ਕਦੇ ਵੀ ਦੇਵਤਾ ਪਿੱਛਾ ਨਹੀਂ ਛੱਡਦਾ। ਸੋ ਜੇਕਰ ਨਾਲ ਦੀ ਨਾਲ ਤੁਸੀਂ ਸ਼ਿਵ ਜੀ ਜੀ ਦੀ ਵੀ ਸੇਵਾ ਕਰਦੇ ਹੋ ਤੇ ਇਹਦੇ ਵਿੱਚ
ਕੋਈ ਵੀ ਨੁਕਸਾਨ ਵਾਲੀ ਗੱਲ ਨਹੀਂ ਹੈ। ਸੋ ਸ਼ਿਵ ਜੀ ਭਗਵਾਨ ਦਾ ਜ਼ਿਕਰ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੋਇਆ ਹੈ, ਕਈ ਵਾਰ ਆਪਾਂ ਸੁਣਦੇ ਹਾਂ। ਸੋ ਉਹ ਵੀ ਤਿੰਨ ਤਰਲੋਕੀ ਨੇ, ਤਿੰਨ ਲੋਕ ਦੇ ਰਾਜਾ ਨੇ। ਸੋ ਦੇਖੋ ਜੀ, ਇਹ ਸਾਡੀ ਆਪ ਦੀ ਸੋਚ ਹੈ, ਜਿਵੇਂ ਅਸੀਂ ਦੱਸਿਆ ਹੈ। ਸੋ ਜੇਕਰ ਤੁਹਾਡਾ ਮਨ ਦੋਨੇ ਪਾਸੇ ਟਿਕਦਾ ਹੈ, ਗੁਰਬਾਣੀ ਵੀ ਪੜ੍ਹਨਾ ਚਾਹੁੰਦੇ ਹੋ, ਪਰ ਗੁਰਬਾਣੀ ਦੇ ਨਾਲ ਨਾਲ ਤੁਸੀਂ ਸ਼ਿਵ ਸ਼ੰਕਰ ਦੀ ਸੇਵਾ ਕਰਦੇ ਹੋ, ਤੇ ਇਹਦੇ ਵਿੱਚ ਕੋਈ ਵੀ ਨੁਕਸਾਨ ਵਾਲੀ ਗੱਲ ਨਹੀਂ ਹੈ, ਕਿਉਂਕਿ ਸੇਵਾ ਤਾਂ ਅਸੀਂ ਚੰਗੀ ਚੀਜ਼ ਦੀ ਕਰ ਰਹੇ ਹਾਂ, ਕੋਈ ਮਾੜੀ ਚੀਜ਼ ਦੀ ਕਰ ਨਹੀਂ ਰਹੇ। ਇਸ ਲਈ ਮਨ ਵਿੱਚ ਕੋਈ ਡਰ ਨਹੀਂ ਹੋਣਾ ਚਾਹੀਦਾ। ਜਦੋਂ ਮਨ ਡਾਵਾਂਡੋਲ ਹੁੰਦਾ ਹੈ ਜਾਂ ਡਰ ਜਾਂਦਾ ਹੈ, ਫਿਰ ਉੱਥੇ ਸੋਚ ਵਿਚਾਰ ਕਰਨੀ ਚਾਹੀਦੀ ਆ, ਪਰ ਜਿੱਥੇ ਸਾਡਾ ਕਰਮ ਚੰਗਾ ਹੈ ਉੱਥੇ ਕਦੇ ਵੀ ਡਰਨਾ ਨਹੀਂ ਚਾਹੀਦਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਅੱਜ ਦਾ ਖਾਸ ਜੋ ਸੁਨੇਹਾ ਹੈ ਉਹ ਆਪਾਂ ਇੱਥੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਵੀਡੀਓ ਹਰ ਰੋਜ਼ ਅਪਲੋਡ ਕਰਦੇ ਸੀ, ਹੁਣ ਅਸੀਂ ਇਹ ਵੀਡੀਓ ਇੱਕ ਦਿਨ ਛੱਡ ਕੇ ਚੈਨਲ 'ਤੇ ਪਾਇਆ ਕਰਾਂਗੇ। ਸੋ ਹਜੇ ਤਾਂ ਨਹੀਂ ਕਹਿ ਸਕਦੇ, ਕੁਝ ਦਿਨ ਸ਼ਾਇਦ ਵੇਟ ਕਰਨੀ ਪਵੇਗੀ।
ਅਤੇ ਨਾਲ ਦੀ ਨਾਲ ਇੱਥੇ ਇਹ ਵੀ ਦੱਸ ਦਈਏ ਕਿ ਇੱਕ ਖੁਸ਼ਖਬਰੀ ਵੀ ਹੈ, ਕਿਉਂਕਿ ਪਹਿਲਾਂ ਵਾਲਾ ਚੈਨਲ ਸਾਡਾ ਦੁਬਾਰਾ ਤੋਂ ਮੋਨੀਟਾਈਜ਼ ਹੋ ਗਿਆ ਹੈ, ਚੱਲ ਪਿਆ ਹੈ। ਹੁਣ ਆਪਾਂ ਪਹਿਲਾਂ ਵਾਲੇ 'ਤੇ ਵੀ ਵੀਡੀਓ ਪਾਇਆ ਕਰਾਂਗੇ, ਇੱਕ ਦਿਨ ਵੀਡੀਓ ਉਸ ਚੈਨਲ 'ਤੇ ਪਾਇਆ ਕਰਾਂਗੇ, ਇੱਕ ਦਿਨ ਛੱਡ ਕੇ ਇਸ ਚੈਨਲ 'ਤੇ ਵੀਡੀਓ ਪਾਇਆ ਕਰਾਂਗੇ ਜੀ। ਸੋ ਦੋਨਾਂ ਚੈਨਲਾਂ ਨੂੰ ਸਬਸਕ੍ਰਾਈਬ ਕਰਕੇ ਰੱਖੋ ਅਤੇ ਵੀਡੀਓ ਨੂੰ ਹਰ ਰੋਜ਼ ਜਾਣੀ ਕਿ ਤੁਸੀਂ ਸੁਣ ਪਾਓਗੇ, ਪਰ ਆਪਾਂ ਇੱਕ ਦਿਨ ਵੀਡੀਓ ਮਹਿਫਲ ਪੀਰਾਂ ਦੇ ਚੈਨਲ 'ਤੇ ਪਾਵਾਂਗੇ, ਇੱਕ ਦਿਨ ਮਹਿਫਲ ਮਸਤਾਂ ਦੇ ਚੈਨਲ 'ਤੇ ਵੀਡੀਓ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਜੀ।
ਜਾਣੀ ਕਿ ਵਿਸ਼ਾ ਹਰ ਰੋਜ਼ ਅਲੱਗ ਹੋਵੇਗਾ, ਪਰ ਵੀਡੀਓ ਆਪਾਂ ਦੋਨਾਂ ਚੈਨਲਾਂ 'ਤੇ ਇੱਕ ਇੱਕ ਦਿਨ ਛੱਡ ਕੇ ਸਾਂਝੀ ਜ਼ਰੂਰ ਕਰਾਂਗੇ। ਜਿਸ ਤਰ੍ਹਾਂ ਹਰ ਰੋਜ਼ ਵੀਡੀਓ ਚੈਨਲ ਇਸ 'ਤੇ ਆਉਂਦੀ ਸੀਗੀ, ਇਸੇ ਤਰ੍ਹਾਂ ਹਰ ਰੋਜ਼ ਵੀਡੀਓ ਆਵੇਗੀ, ਅਲੱਗ-ਅਲੱਗ ਹੋਵੇਗੀ, ਇਹ ਨਹੀਂ ਕਿ ਇੱਕੋ ਹੀ ਵੀਡੀਓ ਆਪਾਂ ਦੋਨਾਂ 'ਤੇ ਪਾਵਾਂਗੇ। ਸੋ ਉਸ ਚੈਨਲ ਨੂੰ ਵੀ ਯਾਦ ਰੱਖਣਾ ਜੀ ਜਿੱਥੋਂ ਆਪਣੀ ਸ਼ੁਰੂਆਤ ਹੋਈ ਸੀ, ਅਤੇ ਇਸ ਚੈਨਲ 'ਤੇ ਵੀ ਜ਼ਰੂਰ ਪਾਵਾਂਗੇ। ਸੋ ਆਪ ਸਭ ਦਾ ਪਿਆਰ ਮਿਲਿਆ ਹੈ, ਦੁਬਾਰਾ ਤੋਂ ਉਹ ਵੀ ਚੈਨਲ ਚੱਲ ਪਿਆ ਅਤੇ ਇਸ 'ਤੇ ਵੀ ਬਹੁਤ ਜ਼ਿਆਦਾ ਤੁਹਾਡਾ ਸਾਥ ਮਿਲਿਆ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ, ਸ਼ੁਕਰਗੁਜ਼ਾਰ ਕਰਦੇ ਹਾਂ ਕਿ ਆਪ ਸਭ ਦਾ ਪਿਆਰ ਹੀ ਇਹਨਾਂ ਚੈਨਲਾਂ ਨੂੰ ਅੱਗੇ ਲੈ ਕੇ ਆਇਆ ਹੈ ਜੀ। ਸੋ ਮਾਲਕ ਹਮੇਸ਼ਾ ਹੀ ਹਰ ਇੱਕ ਰੂਹ 'ਤੇ ਕਿਰਪਾ ਬਣਾਈ ਰੱਖੇ ਜੀ। ਕੱਲ੍ਹ ਦਾ ਦਿਨ ਵੀਰਵਾਰ ਦਾ ਖੁਸ਼ੀਆਂ ਦੇ ਨਾਲ ਮਨਾਓ। ਹਫ਼ਤੇ 'ਚ ਇੱਕ ਦਿਨ ਉਹ ਮਾਲਕ ਨੂੰ ਜ਼ਰੂਰ ਦਿਆ ਕਰੋ ਜਿਸ ਦਿਨ ਤੁਸੀਂ ਸਾਰਾ ਧਿਆਨ ਜਿਹੜਾ ਹੈ ਉਹ ਸਾਰਾ ਮੁਰਸ਼ਿਦ ਦੀ ਵੱਲ ਹੋਣਾ ਚਾਹੀਦਾ ਹੈ। ਪਤਾ ਨਹੀਂ ਕਦ ਕਿਹੜੇ ਪਲ ਵਿੱਚ ਉਹ ਮਾਲਕ ਤੁਹਾਨੂੰ ਦੁਆ ਦੇ ਜਾਵੇ, ਕਿਉਂਕਿ ਜਦੋਂ ਅਸੀਂ ਪੂਰਾ ਦਿਨ ਧਿਆਨ ਆਪਣੇ ਮੁਰਸ਼ਿਦ ਵੱਲ ਰੱਖਾਂਗੇ, ਇਹ ਮਨ ਵਿੱਚ ਸੋਚ ਲਓ ਕਿ ਉਸ ਦਿਨ ਕੰਮ ਵੱਲ ਘੱਟ ਧਿਆਨ ਦੇਣਾ, ਜੇਕਰ ਮਜਬੂਰੀ ਹੈ ਕੰਮ ਵੀ ਕਰਦੇ ਜਾਓ, ਪਰ ਧਿਆਨ ਆਪਣੇ ਮਾਲਕ ਵੱਲ ਲਗਾਉਣਾ ਹੈ। ਜਦੋਂ ਪੂਰਾ ਧਿਆਨ ਤੁਹਾਡਾ ਉੱਧਰ ਨੂੰ ਹੋਵੇਗਾ ਤੇ ਪਤਾ ਨਹੀਂ ਕਦ ਕਿਹੜੇ ਮਿੰਟ ਸਕਿੰਟ ਦੇ ਵਿੱਚ ਉਹ ਮਾਲਕ ਤੁਹਾਨੂੰ ਆਸ਼ੀਰਵਾਦ ਦੇ ਦੇਵੇ, ਤੁਹਾਡੀਆਂ ਦੁਆਵਾਂ ਨੂੰ ਕਬੂਲ ਕਰ ਲਵੇ ਜੀ। ਸੋ ਕੋਈ ਟਾਈਮ ਹੀ ਹੁੰਦਾ ਹੈ ਦਿਨ ਵਿੱਚ ਜਦੋਂ ਅਸੀਂ ਮੁਰਸ਼ਿਦ ਨੂੰ ਦਿਲੋਂ ਯਾਦ ਕਰਦੇ, ਦਿਲੋਂ ਪਿਆਰ ਕਰਦੇ ਹਾਂ, ਤੇ ਉਹ ਹਵਾ ਦੇ ਝੋਕੇ ਦੀ ਤਰ੍ਹਾਂ ਆਉਂਦੇ ਹੈ। ਸੋ ਉਹਨਾਂ ਨੂੰ ਪਹਿਚਾਨਣਾ ਹੀ ਜ਼ਰੂਰੀ ਹੈ, ਮਹਿਸੂਸ ਕਰਨਾ ਜ਼ਰੂਰੀ ਹੈ, ਤੇ ਸਭ ਕੁਛ ਹੀ ਇਨਸਾਨ ਜ਼ਿੰਦਗੀ ਵਿੱਚ ਪਾ ਲੈਂਦਾ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਫਿਰ ਮਿਲਾਂਗੇ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।